ਲਓ ਜੀ, ਚੋਬਰਾਂ ਨੇ ਆਪਦਾ ਮੋਟਰਸਾਈਕਲ ਕਰ ਲਿਆ ਤਿਆਰ ਤੇ ਘਰ ਦਾ ਹਾਲ ਚਾਲ ਮੁੰਡਾ ਪੁੱਛੀ ਜਾਂਦਾ ਤੇ ਆਪਾਂ ਪਾਵਾਂਗੇ ਹੁਣ ਇੱਧਰ ਨੂੰ ਜਾਂਸਕਰ ਵੈਲੀ ਵੱਲ ਨੂੰ ਜਾਂਦੇ ਆ। ਪਹਿਲਾਂ ਇਰਾਦਾ ਸੀਗਾ ਵੀ ਲੇਹ ਬੰਨੀ ਨੂੰ ਜਾਵਾਂਗੇ ਇੱਧਰਲੇ ਪਾਸੇ, ਪਰ ਲੇਹ ਆਪਾਂ ਗਏ ਸੀ ਪਿਛਲੇ ਵਾਰੀ। ਹੁਣ ਆਪਾਂ ਨਵੀਆਂ ਥਾਵਾਂ, ਨਵੇਂ ਰਾਹ ਦੇਖਾਂਗੇ। ਆਪਾਂ ਦੇਖਦੇ ਹਾਂ ਹੁਣ ਜਾਂਸਕਰ ਵੈਲੀ ਵੱਲ ਨੂੰ ਇੱਧਰ ਨੂੰ ਜਾ ਕੇ। ਸਮਾਂ ਹੋ ਗਿਆ ਤਕਰੀਬਨ ਪੌਣੇ ਕੁ ਸੱਤ ਵਜੇ ਦਾ। ਆਪਣਾ ਰਾਤ ਦਾ ਟਿਕਾਣਾ ਸੀਗਾ ਖਲਸੀ ਨਾਂ ਦੀ ਜਗ੍ਹਾ ਤੇ, ਆਹ ਥਾਂ ਤੇ ਪੈਟਰੋਲ ਪੰਪ ਦੇ ਕੋਲੇ ਸਾਹਮਣੇ ਵਗਦਾ ਰੋਡ ਜਾਂਦਾ ਹੈ ਸਿੱਧਾ ਲੇਹ ਨੂੰ। ਤੇ ਆਪਾਂ ਉੱਠ ਕੇ ਚਾਹ ਪਾਣੀ ਆਪਦਾ ਕਰ ਲਿਆ, ਸਿਲੰਡਰ ਆਪਾਂ ਨਿੱਕਾ ਜਿਹਾ ਨਾਲ ਰੱਖਦੇ ਹੁੰਦੇ ਆ। ਚਾਹ ਪਾਣੀ ਤਿਆਰ ਆ ਆਪਣਾ ਤੇ ਪੀ ਕੇ ਆਪਾਂ ਅੱਗੇ ਨੂੰ ਜਾਵਾਂਗੇ। ਸੋਹਣਾ ਮੌਸਮ ਹੈ, ਸਾਫ਼ ਦਿਸੂਗਾ ਸਾਰਾ ਕੁਝ। ਇੱਧਰਲੇ ਪਾਸੇ ਮਿਲਦੇ ਆ ਫਿਰ ਕਿਹੋ ਜਿਹਾ ਮਾਹੌਲ ਹੈ। ਪਿਛਲੇ ਰਾਹਾਂ ਤੋਂ ਚੱਲ ਕੇ ਜਿੱਥੇ ਆਪਾਂ ਰਾਤ ਖਲਸੀ ਰੁਕੇ ਸੀ, ਉਹ ਟੈਂਟ ਉੱਥੋਂ ਆਪਾਂ ਪੱਟ ਕੇ ਹੁਣ ਆਪਾਂ ਉਹ ਟੈਂਟ ਆਪਾਂ ਪੱਟ ਕੇ ਹੁਣ ਆਪਾਂ ਤਕਰੀਬਨ ਵੀਹ ਕੁ ਕਿਲੋਮੀਟਰ ਅੱਗੇ ਆਏ ਆ ਇੱਧਰ ਨੂੰ ਲਾਮਾ ਯਾਰੂ ਵੱਲ ਨੂੰ। ਲਾਮਾ ਯਾਰੂ ਮਸ਼ਹੂਰ ਹੈ ਕਾਹਦੇ ਕਰਕੇ? ਲਾਮਾ ਯਾਰੂ ਮਸ਼ਹੂਰ ਹੈ ਇਹਨਾਂ ਪਹਾੜਾਂ ਕਰਕੇ। ਮੂਨ ਸਕੈਂਡ ਮੂਨਲੈਂਡ ਕਹਿੰਦੇ ਇਹਨਾਂ ਨੂੰ। ਇਹ ਮੂਨਲੈਂਡ ਕਿਉਂ ਕਹਿੰਦੇ? ਇੱਧਰਲੇ ਪਾਸੇ ਵੀ ਹੈ, ਉੱਧਰ ਦਿਸਦੇ ਨਹੀਂ ਸੂਰਜ ਦੀ ਰੋਸ਼ਨੀ 'ਚ ਚੰਗੀ ਤਰ੍ਹਾਂ। ਇਹ ਮੂਨਲੈਂਡ ਤਾਂ ਕਹਿੰਦੇ ਕਿ ਵੀ ਇਹਨਾਂ ਤੇ ਜਦੋਂ ਰਾਤ ਨੂੰ ਕਹਿੰਦੇ ਚੰਦਰਮਾ ਦਾ ਝਲਕਾਰਾ ਪੈਂਦਾ ਹੈ, ਇਹ ਹੂਬਹੂ ਚੰਦਰਮਾ ਦੀ ਸ਼ਕਲ ਵਰਗਾ ਲੱਗਦਾ, ਐਂ ਲੱਗਦਾ ਜਿਵੇਂ ਬੰਦਾ ਚੰਦਰਮਾ ਤੇ ਤੁਰਿਆ ਫਿਰਦਾ ਹੋਵੇ। ਉਹ ਚੀਜ਼ ਕਰਕੇ ਇਹਨੂੰ ਮੂਨਲੈਂਡ ਵੀ ਕਿਹਾ ਜਾਂਦਾ ਹੈ। ਲੋਕ ਇਹ ਚੀਜ਼ਾਂ ਦੇਖਣ ਵਾਸਤੇ ਆਉਂਦੇ ਆ। ਲਾਮਾ ਯਾਰੂ ਖਾਸ ਮਸ਼ਹੂਰ ਹੈ ਇਹ ਆਪਦੇ ਮੂਨਲੈਂਡ ਕਰਕੇ। ਇੱਥੇ ਚੰਦ ਦਾ ਝਲਕਾਰਾ ਰਾਤ ਨੂੰ ਬਹੁਤ ਸੋਹਣਾ ਪੈਂਦਾ ਜੇ ਮੌਸਮ ਸਾਫ਼ ਹੋਵੇ, ਦੇਖਣ ਵਾਲਾ ਹੁੰਦਾ ਇੱਥੇ ਚੰਦ ਵਾਲਾ ਝਲਕਾਰਾ। ਤੇ ਅੱਗੇ ਇੱਥੇ ਕਹਿੰਦੇ ਉਹ ਵੀ ਆਪਣੇ ਇੱਕ ਮੱਠ ਹੈ ਪ੍ਰਾਚੀਨ ਲਾਮਾ ਯਾਰੂ ਦੇ ਵਿੱਚ, ਉਹ ਪੁੱਛਾਂਗੇ ਅੱਗੇ ਤੋਂ ਆਪਾਂ ਕਿੱਥੇ ਬਣੀ ਹੈ। ਕੇਰਾਂ ਆਪਾਂ ਚੱਲਦੇ ਹਾਂ ਅੱਗੇ ਨੂੰ। ਇਹੀ ਸਾਰੇ ਉਹ ਪਹਾੜ ਆ ਜਿਨ੍ਹਾਂ ਕਰਕੇ ਘੁੰਮਣ ਫਿਰਨ ਵਾਲੇ ਇੱਥੇ ਲਟੋਪਿੰਗ ਹੁੰਦੇ ਆ ਤੇ ਫੋਟੋਗ੍ਰਾਫੀ ਕਰਦੇ ਆ, ਵੀਡੀਓਗ੍ਰਾਫੀ ਕਰਦੇ ਆ। ਬਹੁਤ ਸੋਹਣੇ ਲੱਗਦੇ ਆ। ਉਧਰੋਂ ਸਾਹਮਣੇ ਸੂਰਜ ਪੈਂਦਾ ਕਰਕੇ ਹੁਣ ਵੀਡੀਓ 'ਚ ਚੰਗੀ ਤਰ੍ਹਾਂ ਦਿਸਦੇ ਨਹੀਂ। ਇੱਧਰਲਾ ਵਿਊ ਸੋਹਣਾ ਦਿਸਦਾ, ਉਧਰ ਅੱਗੇ ਹੋਰ ਵੀ ਸੋਹਣੇ ਆ, ਸਾਰੇ ਪਹਾੜ ਹੀ ਇਹੋ ਜਿਹੇ ਆ। ਉਹ ਸਾਹਮਣੇ ਇੱਕ ਚੋਬਰ ਵੀਡੀਓਗ੍ਰਾਫੀ ਫੋਟੋਗ੍ਰਾਫੀ ਤੇ ਆਪਦਾ ਹੱਥ ਜਮਾਈ ਜਾਂਦਾ। ਤੇ ਇੱਧਰਲੇ ਪਾਸੇ ਆਪਾਂ ਚੱਲੀ ਜਾਂਦੇ ਹਾਂ ਇੱਧਰ ਨੂੰ ਲਾਮਾ ਯਾਰੂ ਸ਼ਹਿਰ ਵੱਲ ਨੂੰ। ਉੱਥੋਂ ਆਪਾਂ ਰੋਟੀ ਟੁੱਕ ਖਾਵਾਂਗੇ, ਫਿਰ ਆਪਾਂ ਜਾਂਦੇ ਹਾਂ ਅੱਗੇ ਨੂੰ। ਉੱਥੇ ਜਾ ਕੇ ਦੇਖਦੇ ਹਾਂ ਮਾਹੌਲ ਕਿਹੋ ਜਿਹਾ ਸ਼ਹਿਰ ਦਾ। ਰੋਟੀ ਟੁੱਕ ਛਕ ਕੇ ਫਿਰ ਜਾਵਾਂਗੇ ਅੱਗੇ ਨੂੰ। ਇਹ ਲਾਮਾ ਯਾਰੂ ਪਿੰਡ ਖਲਸੀ ਤੋਂ ਚੱਲਦੇ ਹਾਂ ਜੇ ਆਪਾਂ ਉਧਰੋਂ ਲੇਹ ਵਾਲੇ ਪਾਸਿਓਂ ਤਾਂ ਵੀਹ ਕੁ ਕਿਲੋਮੀਟਰ ਅੱਗੇ ਆ ਕੇ ਪੈਂਦਾ ਆਪਾਂ ਨੂੰ। ਤੇ ਜੇ ਉਧਰੋਂ ਲੇਹ ਅੰਨੀਓਂ ਆਉਂਦੇ ਆ ਫਿਰ ਕਾਰਗਿਲ ਟੱਪ ਕੇ ਅੱਗੇ ਆਉਂਦਾ ਹੈਗਾ ਆਪਾਂ ਨੂੰ। ਬੋਧ ਖਰਪੂ ਆਉਂਦਾ, ਬੋਧ ਖਰਪੂ ਤੋਂ ਅੱਗੇ ਇਹ ਪਿੰਡ ਆਉਂਦਾ। ਪਿੱਛੇ ਜਿਹੜਾ ਗੇਟ ਦਿਸਦਾ ਸੀ ਉਹ ਗੇਟ ਲੰਘ ਕੇ ਛੇ ਕਿਲੋਮੀਟਰ ਅੱਗੇ ਆਉਂਦਾ ਪਿੰਡ ਇਹ ਵਾਨਲਾ। ਇਹ ਵਾਨਲਾ ਪਿੰਡ ਦੇ ਘਰ ਹੈ। ਇੱਥੋਂ ਦੀ ਆਵਾਜਾਈ, ਚਹਿਲ ਪਹਿਲ, ਉਹ ਸਾਹਮਣੇ ਬਣੀ ਮਿਨਿਸਟਰੀ। ਤੇ ਪਿੰਡ ਇੱਥੇ ਤਕਰੀਬਨ ਨਿੱਕੇ ਨਿੱਕੇ ਹੀ ਹੁੰਦੇ ਆ, ਕੋਈ ਬਾਹਲਾ ਵੱਡਾ ਨਹੀਂ ਹੁੰਦਾ ਪਿੰਡ। ਇੱਥੇ ਸਾ ਇਹਦੇ ਥੋੜ੍ਹੇ ਥੋੜ੍ਹੇ ਏਰੀਏ 'ਚ ਆਪਦਾ ਕਾਰ ਗੁਜ਼ਾਰਾ ਕਾਰਗੁਜ਼ਾਰੀ ਆਪਦੀ ਕਰੀ ਜਾਂਦੇ ਛੋਟੇ ਛੋਟੇ ਥਾਂ 'ਚ, ਇੱਕ ਦੂਜੇ ਨਾਲ ਵਰਤਾ ਵਰਤੇਵਾ, ਮਾੜੀਆਂ ਮੋਟੀਆਂ ਛੋਟੀਆਂ ਛੋਟੀਆਂ ਦੁਕਾਨਾਂ, ਇੱਥੇ ਹੀ ਇਹਨਾਂ ਦਾ ਗੁਜ਼ਾਰਾ ਹੁੰਦਾ। ਕੋਈ ਬਾਹਰ ਅੰਦਰ ਦੀ ਦੁਨੀਆ ਨਾਲ ਜਾਂ ਕੋਈ ਬਾਹਲੀ ਛੂੰ ਛੂੰ ਫੈਂ ਫੈਂ ਨਾਲ ਆਪਣੇ ਵਾਲਿਆਂ ਨੂੰ ਕੋਈ ਬਾਹਲਾ ਹੁੰਦਾ ਨਹੀਂ ਇਹਨਾਂ ਦਾ, ਕਿਉਂਕਿ ਇਹਨਾਂ ਕੋਲ ਗੁਜ਼ਾਰੇ ਦਾ ਸਿਸਟਮ ਹੀ ਇੰਨਾ ਕੁ ਹੁੰਦਾ, ਸਾਧਨ ਥੋੜ੍ਹੇ ਹੈ।
ਸੜਕਾਂ ਸੁੜਕਾਂ ਚੜ੍ਹ ਉਤਰ ਕੇ ਬਾਹਲੀਆਂ ਜਾਣੀਆਂ ਪੈਂਦੀਆਂ, ਤਾਂ ਕਰਕੇ ਇਹ ਆਪਦਾ ਉਸ ਹਿਸਾਬ ਨਾਲ ਹੀ ਗੁਜ਼ਾਰਾ ਕਰੀ ਜਾਂਦੇ ਆ। ਤੇ ਸਾਹਮਣੇ ਦਿਸਦੇ ਬੁੱਧ ਧਰਮ ਦੇ ਝੂਲਦੇ ਨਿਸ਼ਾਨ, ਬੁੱਧ ਧਰਮ ਦੇ ਧਾਰਮਿਕ ਚਿੰਨ੍ਹ ਦੱਸਦੇ ਇੱਥੇ ਹੁਣ ਬੁੱਧ ਧਰਮ ਦਾ ਦਬਦਬਾ ਸ਼ੁਰੂ ਹੋ ਗਿਆ। ਬੁੱਧ ਧਰਮ ਦੇ ਇਲਾਕੇ ਦੇ ਵਿੱਚ ਆਪਾਂ ਫਿਰਦੇ ਆਂ।
इनका फोक फोकलेयर क्या है?
ये जब महाराजा के टाइम पे ये वो मंत्री था।
मंत्री।
हाँ, ये वाला का था वो।
अच्छा, वानला के।
हाँ जी, वो न, बना हुआ है स्टैचू।
अच्छा, वो बना हुआ।
वो बना हुआ है।
अच्छा, स्टैचू बना हुआ है।
हाँ जी, यहाँ यहाँ से नजर आया आपको, देखिए।
ठीक।
वो नजर आया।
हाँ, वो बना हुआ है।
हाँ जी।
ठीक।
ਅੱਛਾ।
अच्छा, वो गोम्पा है।
हाँ, वो गोम्पा है।
ठीक।
इनका, इनका घर ये वाला है, लो, ये, ये जो लोमको का है ना।
कौन सा?
ये ये नजर आ रहा है।
सामने।
ਪਿਛਲੇ ਪਿੰਡ ਤੋਂ ਚੱਲ ਕੇ ਇਹਨਾਂ ਸੋਹਣੀਆਂ ਸੜਕਾਂ, ਆਹ ਦਰਿਆ ਦੇ ਨਾਲ ਨਾਲ ਤੁਰਦੇ ਤੁਰਦੇ ਆਪਾਂ ਆਹ ਪੁਲ ਕੋਲੇ ਆ ਕੇ ਖੜੇ ਆਂ। ਇੱਥੇ ਕੁਦਰਤ ਆਪਦੇ ਹਿਸਾਬ ਨਾਲ ਪਹਾੜਾਂ ਨੂੰ ਤਰਾਸ਼ੀ ਜਾਂਦੀ ਹੈ। ਇੱਥੇ ਕਿਸੇ ਬੰਦੇ ਦੀ ਕਾਰਗੁਜ਼ਾਰੀ ਜਾਂ ਕੋਈ ਦਖਲਅੰਦਾਜ਼ੀ ਦਿਸਦੀ ਨਹੀਂ। ਇਹੋ ਜਿਹੇ ਪਹਾੜਾਂ 'ਚ ਵੈਸੇ ਵੀ ਨਹੀਂ ਹੁੰਦੀ। ਇਹ ਪਾਣੀ ਨਾਲ, ਹਵਾਵਾਂ ਨਾਲ ਤਰਾਸ਼ੇ ਹੋਏ ਪਹਾੜ ਆ ਜਿਹੜੇ ਸਾਹਮਣੇ ਆਪਾਂ ਨੂੰ ਦਿਸੀ ਜਾਂਦੇ ਆ। ਆਹ ਮੂਰਤੀਆਂ ਦੇ ਆਕਾਰ ਦੇ ਪਹਾੜ ਜਾਂ ਕੱਚੇ ਪਿੱਲੇ ਜਿਹੇ ਪਹਾੜ ਟਿੱਬਿਆਂ ਵਰਗੇ, ਇਹ ਸਾਰੇ ਕੁਦਰਤ ਨੇ, ਹਵਾਵਾਂ ਨੇ ਜਾਂ ਪਾਣੀ ਨੇ ਤਰਾਸ਼ੇ ਹੋਏ ਪਹਾੜ ਹੈ। ਇੱਥੋਂ ਆਪਾਂ ਜਾਈ ਜਾਂਦੇ ਹਾਂ ਅੱਗੇ ਨੂੰ। ਅੱਗੇ ਇੱਕ ਦਰਾ ਆਊਗਾ, ਉਧਰ ਨੂੰ ਜਾਈ ਜਾਂਦੇ ਆਪਾਂ। ਮੋਟਰਸਾਈਕਲ ਤੁਰਨ ਨੂੰ ਜੀ ਵੀ ਕਰਦਾ, ਪਰ ਇਹੋ ਜਿਹਾ ਮਹਾ ਮਾਹੌਲ ਆਪਾਂ ਨੂੰ ਅੱਗੇ ਤੁਰਨ ਨਹੀਂ ਦਿੰਦਾ। ਸਾਹਮਣੇ ਦਿਸਦੇ ਪਹਾੜ ਆ, ਆਉਂਦੀ ਇੱਕ ਗਲੀ ਜੀ, ਇਹਨਾਂ ਦੇ ਵਿੱਚ ਦੀ ਵਗਦਾ ਦਰਿਆ ਤੇ ਸੋਹਣਾ ਇਹ ਰਾਹ। ਇਹਨਾਂ ਕੱਚੇ ਪਹੀਆਂ ਵਰਗੇ ਰਾਹਾਂ ਤੋਂ ਚੜ੍ਹਦੇ ਚੜ੍ਹਦੇ ਆਪਾਂ ਉੱਪਰ ਦਰੇ ਵੱਲ ਨੂੰ ਜਾਈ ਜਾਂਦੇ ਹਾਂ। ਪਿਛਲੇ ਪਿੰਡ ਤੋਂ ਆਪਾਂ ਜਦੋਂ ਅੱਗੇ ਆਏ ਹਾਂ, ਅੱਗੇ ਆਉਂਦੇ ਆਉਂਦੇ ਨੂੰ ਇਹ ਕੱਚਾ ਜਿਹਾ ਰਾਹ ਟੱਕਰਦਾ ਆਪਾਂ ਨੂੰ, ਆ ਕੈਂਚੀਆਂ ਜਿਹੀਆਂ ਬਣਦੀਆਂ ਤੇ ਇੱਧਰ ਨੂੰ ਆਪਾਂ ਚੜ੍ਹੀ ਜਾਂਦੇ ਹਾਂ। ਪਹਾੜਾਂ ਦਾ ਰੰਗ ਕੁਛ ਇਹੋ ਜਿਹਾ ਹੋ ਜਾਂਦਾ ਇੱਧਰ ਆ ਕੇ, ਵਿੱਚ ਹਰਿਆਉਲ ਜੀ ਦੀ ਭਾਅ ਮਾਰੀ ਜਾਂਦੇ ਆ ਤੇ ਵਿੱਚ ਕੱਚੇ ਜੇ, ਵਿੱਚ ਤਾਹਾਂ ਸਿੱਧੇ ਸਿੱਧੇ ਤਿੱਖੇ ਜੇ ਖੜੇ ਆ। ਇਹਨਾਂ ਰਾਹਾਂ ਤੇ ਪਾਣੀ ਧਾਣੀ ਵਾਲਾ ਹਿਸਾਬ ਕਿਤਾਬ ਵੀ ਘੱਟ ਹੀ ਮਿਲਦਾ। ਪਿੱਛੇ ਸਾਡੀ ਬੋਤਲ 'ਚ ਪਾਣੀ ਮੁੱਕ ਗਿਆ ਸੀਗਾ। ਪਾਣੀ ਪਿੱਛੇ ਤੋਂ ਪੁੱਛਿਆ, ਉੱਥੇ ਉਹਨਾਂ ਕੋਲੇ ਹੈ ਨਹੀਂ ਸੀ, ਬਾਈਆਂ ਕੋਲੇ ਇੱਧਰ ਘੱਟ ਮਿਲਦਾ। ਤੇ ਇੱਧਰਲੇ ਪਾਸਿਓਂ ਦਰਿਆ ਵੈਸੇ ਆ ਰਿਹਾ, ਤਾਹਾਂ ਤੋਂ ਬਰਫਾਂ ਖੁਰ ਖੁਰ ਕੇ ਪਾਣੀ ਵਿੱਚ ਇਹਦੇ ਮਿਲੀ ਜਾਂਦਾ। ਪਾਣੀ ਅੱਗੇ ਤੋਂ ਹੋ ਸਕਦਾ ਆਪਾਂ ਨੂੰ ਚਸ਼ਮਾ ਚੁਸ਼ਮਾ ਕੋਈ ਅੱਗੇ ਤੋਂ ਪਹਾੜ ਤੋਂ ਵਹਿੰਦਾ ਟੱਕਰ ਜੇ, ਨਹੀਂ ਅੱਗੇ ਹੋਟਲ ਢਾਬਾ ਆਇਆ ਤਾਂ ਉੱਥੋਂ ਆਪਾਂ ਬੋਤਲ ਭਰ ਲਾਂਗੇ। ਇਹਨਾਂ ਰਾਹਾਂ ਤੇ ਪਾਣੀ ਤੁਹਾਡੇ ਕੋਲੇ ਹੋਣਾ ਚਾਹੀਦਾ ਜਦੋਂ ਦਰਿਆ ਵੱਲ ਚੜ੍ਹਦੇ ਹਾਂ, ਕਿਉਂਕਿ ਦਰਿਆ ਤੇ ਚੜ੍ਹਦਿਆਂ ਨੂੰ ਕਈ ਵਾਰੀ ਆਕਸੀਜਨ ਦੀ ਸਮੱਸਿਆ ਆ ਜਾਂਦੀ ਹੈ। ਕਿਸੇ ਨੂੰ ਆ ਜਾਂਦੀ, ਕਿਸੇ ਨੂੰ ਨਹੀਂ ਆਉਂਦੀ। ਆਪਾਂ ਨੂੰ ਫਿਲਹਾਲ ਹਜੇ ਤੱਕ ਨਹੀਂ ਆਈ। ਅੱਡੋ ਅੱਡੀ ਸਰੀਰ ਦਾ ਆਪਦਾ ਆਪਦਾ ਹਿਸਾਬ ਕਿਤਾਬ ਹੁੰਦਾ। ਤੇ ਦੇਖਦੇ ਹਾਂ ਆਪਾਂ ਅੱਗੇ ਜਾ ਕੇ ਪਾਣੀ ਧਾਣੀ ਉੱਥੋਂ ਲੈ ਲਾਂਗੇ, ਹਜੇ ਕੋਈ ਐਡੀ ਲੋੜ ਵੀ ਨਹੀਂ। ਤੁਰੇ ਜਾਂਦੇ ਹਾਂ ਆਪਾਂ ਅੱਗੇ ਦਰੇ ਵੱਲ।
ਪਾਣੀ ਦੀ ਤਲਾਸ਼ 'ਚ ਫਿਰਦੇ ਚੋਬਰ ਇੱਥੇ ਆ ਕੇ ਪਾਣੀ ਕੋਲੇ ਆ ਡਿੱਗੇ ਤੇ ਪਾਣੀ ਇੱਥੋਂ ਪੀ ਲਿਆ, ਤ੍ਰਿਪਤ ਹੋ ਗਏ। ਠੰਡਾ ਠੰਡਾ ਪਾਣੀ ਸੀ, ਬਰਫ਼ ਵਾਲਾ ਪਾਣੀ ਹੋਊਗਾ ਤਾਂ ਹਾਂ ਤੋਂ ਆਉਂਦਾ ਹੋਇਆ ਇਹ, ਤੇ ਪੈਪ ਦੇ ਵਿੱਚ ਠੰਡਾ ਠੰਡਾ ਪਾਣੀ ਸੀ, ਹੱਥ ਠਾਰਦਾ ਸੀ। ਕੇਰਾਂ ਪੀ ਵੀ ਲਿਆ ਤੇ ਬੋਤਲਾਂ ਭਰ ਕੇ ਲੱਦ ਲਈਆਂ ਆਪਾਂ। ਵਗਦੀਆਂ ਤੇਜ਼ ਹਵਾਵਾਂ ਦੇ ਵਿੱਚ ਸਾਹਮਣੇ ਜਾਂਦਾ ਰਾਹ ਸਿਲਸਿਲਾ ਟੌਪ ਨੂੰ ਜਾਂਦਾ। ਅੱਗੇ ਆਪਾਂ ਇੱਧਰੋਂ ਆਏ ਆ, ਪਿੱਛੇ ਤੋਂ ਆਪਾਂ ਇੱਧਰੋਂ ਆਏ ਹੈਗੇ। ਇੱਧਰੋਂ ਆ ਕੇ ਆਪਾਂ ਨੂੰ ਆਹ ਥਾਂ ਤੇ ਆ ਕੇ ਇੱਕ ਬਾਈ ਛੋਟਾ ਜਿਹਾ ਆਪਦਾ ਛੋਟਾ ਜਿਹਾ ਢਾਬਾ ਬਣਾਈ ਬੈਠਾ, ਜਾਂ ਕਹਿ ਲਓ ਛੋਟਾ ਜਿਹਾ ਰੈਸਟੋਰੈਂਟ ਬਣਾਈ ਬੈਠਾ। ਇੱਥੇ ਜੇ ਚਾਹ ਪਾਣੀ ਪਿਆ ਦਿੰਦਾ ਲੰਘਦੇ ਟੱਪਦਿਆਂ ਨੂੰ। ਤੇ ਇੱਥੇ ਲੋਕਾਂ ਨੇ ਜੇ ਰੁਕਣਾ ਹੋਵੇ ਮਾੜਾ ਮੋਟਾ ਰੁਕ ਵੀ ਸਕਦਾ, ਟੈਂਟ ਵੀ ਲਾਈ ਬੈਠਾ, ਇੱਕ ਅੱਧੇ ਬੰਦੇ ਦੀ ਜਗ੍ਹਾ ਹੈਗੀ, ਬਾਹਲਿਆਂ ਦੀ ਹੈਗੀ। ਇਹਨਾਂ ਪਹਾੜਾਂ ਦੇ ਵਿੱਚ ਆਹ ਵਗਦੇ ਦਰਿਆ ਦੇ ਕਿਨਾਰੇ ਬਾਈ ਬੈਠਾ ਉਹਦੇ ਚਾਹ ਪਾਣੀ ਵਾਲਾ ਜੁਗਾੜ ਤੇ ਇੱਥੋਂ ਰਹਿ ਗਿਆ ਸਿਲਸਿਲਾ ਟੌਪ ਦਾ ਇੱਧਰਲੇ ਪਾਸੇ ਨੂੰ ਜਾਂਦਾ ਰਾਹ, ਤਕਰੀਬਨ ਅੱਧੇ ਪੌਣੇ ਘੰਟੇ ਦਾ ਰਾਹ ਹੋਊਗਾ ਆਪਣੇ ਪਿੰਡ ਇੱਧਰਲੇ ਪਾਸੇ। ਫਿਰ ਉਹ ਟੌਪ ਪਾਰ ਕਰਕੇ ਆਪਾਂ ਅਗਲੇ ਪਿੰਡਾਂ ਵੱਲ ਨੂੰ ਰਵਾਨਾ ਹੋਵਾਂਗੇ। ਉੱਧਰਲੇ ਇੱਧਰਲੇ ਪਾਸੇ ਇੱਕ ਬਰਫ਼ਾਂ ਨਾਲ ਲੱਦਿਆ ਪਹਾੜ ਦਿਸਦਾ, ਜੇ ਉਹ ਟੌਪ ਤੇ ਹੀ ਹੋਇਆ ਤਾਂ ਉੱਥੇ ਜਾ ਕੇ ਆਪਾਂ ਵੀਡੀਓ ਵੂਡੀਓ ਬਣਾਵਾਂਗੇ। ਇਸ ਰਾਹ ਤੇ ਬੈਠਾ ਚੋਬਰ ਚਾਹ ਬਣਾ ਕੇ ਆਪਾਂ ਨੂੰ ਇਹੋ ਜਿਹੀ ਲਾਲ ਜਿਹੀ ਚਾਹ ਦੇ ਦਿੰਦਾ ਹੈ। ਚਾਹ ਸਵਾਦ ਹੈ ਇਹਦੀ, ਰੰਗ ਵੀ ਸੋਹਣਾ ਹੈ, ਪੀਣ 'ਚ ਵੀ ਸਵਾਦ ਹੈ। ਕਿਤੇ ਕਿਤੇ ਤਾਂ ਹੁੰਦਾ ਵੀ ਆਪਾਂ ਨੂੰ ਵਧੀਆ ਨਹੀਂ ਮਿਲਦੀ ਚਾਹ, ਪਰ ਕਿਤੇ ਕਿਤੇ ਤਾਂ ਲਾਟ ਕੱਢ ਦਿੰਦੇ ਆ। ਸਹੀ ਸੀ ਚਾਹ ਇਹ। ਇਹਨਾਂ ਪਿਛਲੇ ਕੱਚੇ ਰਾਹਾਂ ਤੇ ਚੜ੍ਹਾਈ ਚੜ੍ਹਦਿਆਂ ਚੜ੍ਹਦਿਆਂ ਆਪਾਂ ਨੂੰ ਜਿਹੜੀ ਪਹਾੜਾਂ ਦੀਆਂ ਵਿਰਲਾਂ ਵਿੱਚ ਦੀ ਝਾਤੀਆਂ ਮਾਰਦੀ ਬਰਫ਼ ਦਿਸਦੀ ਸੀ, ਉਹ ਪਹਾੜ ਨੇੜੇ ਆ ਕੇ ਹੁਣ ਕੁਛ ਇਹੋ ਜਿਹੇ ਦਿਸਣ ਲੱਗ ਗਏ। ਹੋ ਸਕਦਾ ਆਪਾਂ ਇਹਨਾਂ ਪਹਾੜਾਂ ਵਿੱਚ ਹੀ ਲੰਘਣਾ ਹੋਵੇ, ਪਰ ਆਪਾਂ ਅੱਗੇ ਅੱਗੇ ਇਸ ਰਸਤੇ ਤੇ ਹਜੇ ਜਾਈ ਜਾਂਦੇ ਹੈਗੇ। ਤੇ ਪਹਾੜਾਂ ਦੇ ਉੱਤੇ ਫਿਰਦੇ ਬੱਦਲ ਦੱਸਦੇ ਆ ਵੀ ਮੀਂਹ ਨੇੜੇ ਤੇੜੇ ਹੀ ਹੈ ਤੇ ਰੁਕਣਾ ਪਊਗਾ। ਆਪਾਂ ਜਾਂਦੇ ਹਾਂ ਆਹ ਕੱਚੇ ਕੱਚੇ ਰਾਹਾਂ ਤੇ ਉੱਤੇ ਨੂੰ ਤਾਂ। ਇਹਨਾਂ ਪਹਾੜਾਂ 'ਚ ਸਫ਼ਰ ਕਰਦੇ ਕਰਦੇ ਹੁਣ ਆਪਾਂ ਟੌਪ ਤੇ ਆ ਗਏ ਜਮਾਂ, ਸਿਰਸਿਰਲਾ ਟੌਪ। ਹੋ ਬਰਫ਼ ਵਾਲਾ ਪਹਾੜ ਜਿਹੜਾ ਆਪਾਂ ਪਿੱਛੇ ਵੀਡੀਓ 'ਚ ਦਿਖਾਇਆ ਸੀ, ਉਹ ਪਿੱਛੇ ਆ ਗਿਆ। ਆਪਾਂ ਇੱਧਰੋਂ ਆਹ ਚੜ੍ਹਾਈਆਂ ਚੜ੍ਹ ਚੁੜ੍ਹ ਕੇ ਇੱਧਰਲੇ ਪਾਸੇ ਆਹ ਆ ਗਏ ਆਪਾਂ ਸਿਰਸਿਰਲਾ ਟੌਪ ਤੇ। ਇਹਦੀ ਉਚਾਈ ਹੈਗੀ ਪੰਦਰਾਂ ਹਜ਼ਾਰ ਸੱਤ ਸੌ ਫੁੱਟ ਤੇ। ਤੇ ਸਾਹਮਣੇ ਇੱਕ ਇਹਦੇ ਬਰਫ਼ ਵਾਲਾ ਪਹਾੜ ਵੀ ਹੈ, ਪਰ ਇਹਦੇ ਅਗਲੇ ਦਰਿਆਂ ਤੇ ਆਉਣਗੇ ਜਾਂ ਨਹੀਂ ਆਉਣਗੇ ਬਰਫ਼ਾਂ ਵਾਲੇ ਪਹਾੜ, ਉਹ ਆਪਾਂ ਜਾ ਕੇ ਅੱਗੇ ਦੇਖਾਂਗੇ। ਦਰੇ ਹੋਰ ਵੀ ਆਉਣਗੇ ਅੱਗੇ, ਇਹ ਹਜੇ ਪਹਿਲਾ ਦਰਾ ਆਇਆ। ladakh ਨਹੀਂ ਫਿਰਦਿਆਂ ਨੂੰ ਆਪਾਂ ਨੂੰ ਵਾਹਵਾ ਦਰੇ ਪੈਂਦੇ ਆ। ਜਦੋਂ ਆਪਾਂ ਉੱਧਰ ਕਾਰਗਿਲ ਤੋਂ ਲੇਹ ਵੱਲ ਨੂੰ ਜਾਂਦੇ ਹਾਂ, ਦਰੇ ਉਦੋਂ ਵੀ ਵਾਹਵਾ ਆਉਂਦੇ ਆ। ਇੱਧਰਲੇ ਪਾਸੇ ਹਜੇ ਘੱਟ ਆਉਂਦੇ ਆ। ਉੱਧਰਲੇ ਪਾਸੇ ਜਦੋਂ ਆਪਾਂ ਟੱਪ ਜਾਂਦੇ ਹਾਂ, ਤਕਰੀਬਨ ਤਕਰੀਬਨ ਨਿੰਮੂ ਵਾਲੇ ਰਾਹ 'ਤੇ ਹੋ ਜਾਂਦੇ ਹਾਂ, ਕਾਰਗਿਲ ਟੱਪ ਕੇ, ਖਲਸੀ ਟੱਪ ਕੇ, ਉਦੋਂ ਅੱਗੇ ਦਰੇ ਘੱਟ ਜਾਂਦੇ ਆ, ਸਾਫ਼ ਸੜਕ ਆ ਜਾਂਦੀ ਹੈ। ਉਦੋਂ ਪਿੱਛੇ ਦਰੇ ਵਾਹਵਾ ਪੈ ਜਾਂਦੇ ਆ ladakh 'ਚ। ਇੱਧਰਲੇ ਪਾਸੇ ਘੱਟ ਹੈ, ਪਰ ਹੈਗੇ ਆ ਦਰੇ। ਦਰਿਆਂ ਤੋਂ ਥੱਲੜੇ ਪਾਸੇ ਕੋਈ ਪਿੰਡ ਵਸਿਆ ਹੁੰਦਾ, ਜਾਂ ਪਿਛਲੇ ਪਾਸੇ ਜਾਂ ਅਗਲੇ ਪਾਸੇ। ਜਿਹੜਾ ਇਹ ਉੱਚਾ ਟੌਪ ਹੁੰਦਾ ਉਹਨੂੰ ਇਹ ਦਰੇ ਦਾ ਨਾਂ ਦੇ ਦਿੰਦੇ ਆ, ਉਦੋਂ ਥੱਲੇ ਵਸੋਂ ਹੁੰਦੀ ਹੈ। ਇਹਨਾਂ ਪਹਾੜਾਂ ਦੇ ਵਿੱਚ ਜਿਹੜੇ ਲੋਕ ਵੱਸਦੇ ਆ ਉਹ ਬਾਹਰੀ ਦੁਨੀਆ ਤੋਂ ਥੋੜ੍ਹਾ ਜਿਹਾ ਪਾਸੇ ਰਹਿੰਦੇ ਆ।
ਪਹਾੜਾਂ ਦੀਆਂ ਜੜ੍ਹਾਂ 'ਚ ਵਸਦੇ, ਇੱਧਰਲੇ ਪਾਸੇ ਲੋਕ ਵੀ ਘੱਟ ਆਉਂਦੇ ਆ ਤੇ ਇਹ ਆਪ ਵੀ ਲੋਕਾਂ 'ਚ ਘੱਟ ਜਾਂਦੇ ਆ। ਇੱਧਰਲੇ ਪਾਸੇ ਆਪਾਂ ਦੇਖਣ ਦਾ ਤਾਂ ਹੀ ਸਬੱਬ ਬਣਾਇਆ ਸੀ। ਦੂਜੇ ਪਾਸੇ ਆਪਾਂ ਪਿਛਲੀ ਵਾਰੀ ਗਏ ਸੀ ਸਾਈਕਲ ਤੇ, ਇਹਨਾਂ ਰਾਹਾਂ ਤੇ ਆਪਾਂ ਨਹੀਂ ਆਏ ਸੀ। ਹੁਣ ਆਪਾਂ ਇਹਨਾਂ ਰਾਹਾਂ 'ਚ ਪਹਾੜਾਂ ਦੀਆਂ ਜੜ੍ਹਾਂ 'ਚ ਵਸਦੇ ਲੋਕਾਂ ਨਾਲ ਮਿਲਦੇ ਆਂ। ਅੱਗੇ ਉਹਨਾਂ ਕੋਲੇ ਰਹਾਂਗੇ, ਉਹਨਾਂ ਦੇ ਖਾਣੇ ਦਾਣੇ ਖਾਵਾਂਗੇ, ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਾਂਗੇ, ਉਹਨਾਂ ਦਾ ਰਹਿਣ ਸਹਿਣ ਤੇ ਹੋਰ ਹਿਸਾਬ ਕਿਤਾਬ ਦੇਖਾਂਗੇ। ਆਹ ਟੌਪ ਤੇ ਝੂਲਦੇ ਬੁੱਧ ਧਰਮ ਦੇ ਨਿਸ਼ਾਨ ਇਹ ਦੱਸਦੇ ਆ ਇੱਥੇ ਆਪਾਂ ਟੌਪ ਤੇ ਖੜੇ ਆ ਜਮਾਂ। ਹੁਣ ਜਾਂਦੇ ਹਾਂ ਆਪਾਂ ਥੱਲੇ ਨੂੰ, ਅੱਗੇ ਨੂੰ। ਪਿਛਲੇ ਦਰੇ ਤੋਂ ਉੱਤਰ ਕੇ ਸਿਰਸਿਰਲਾ ਤੋਂ ਆਪਾਂ ਥੱਲੇ ਨੂੰ ਤੁਰੇ ਆਉਂਦੇ ਆ। ਹੁਣ ਨਿਵਾਣ ਆ ਤਕਰੀਬਨ। ਇੱਥੇ ਨਿਵਾਣ 'ਚ ਥੋੜ੍ਹੀ ਜਿਹੀ ਅੱਗੇ ਆ ਕੇ ਇੱਕ ਪਿੰਡ ਆਉਂਦਾ ਛੋਟਾ ਜਿਹਾ, ਫੋਕਸਰ, ਫੋਟੋਕਸਰ ਲਿਖਿਆ ਹੋਇਆ ਪਰ ਫੋਕਸਰ ਕਹਿੰਦੇ ਆ ਇਹਨੂੰ। ਇਹ ਪਿੰਡ ਦੇ ਵਿੱਚ ਆਪਾਂ ਅੱਗੇ ਜੇ ਸੜਕ ਛੁੜਕ ਥੱਲੇ ਨੂੰ ਜਾਂਦੀ ਹੋਈ ਤਾਂ ਅੱਗੇ ਜਾ ਕੇ ਦੇਖਦੇ ਹਾਂ ਕੀ ਹਿਸਾਬ ਕਿਤਾਬ ਹੈ ਪਿੰਡ ਦਾ। ਜੇ ਸੜਕ ਨਾ ਜਾਂਦੀ ਹੋਈ, ਆਪਾਂ ਨੂੰ ਸਾਈਡ ਤੋਂ ਦੀ ਲੰਘਣਾ ਪੈ ਗਿਆ, ਫੇਰ ਕਿਰਾਂ ਆਪਾਂ ਸਾਈਡ ਤੋਂ ਦੀ ਲੰਘ ਜਾਂਗੇ। ਨਹੀਂ ਜੇ ਪਿੰਡ ਵਿੱਚ ਦੀ ਲੰਘੇ ਤਾਂ ਪਿੰਡ ਵੇਖ ਕੇ ਜਾਵਾਂਗੇ ਕੀ ਹਿਸਾਬ ਕਿਤਾਬ ਹੈ ਪਿੰਡ ਦਾ, ਕਿਹੋ ਜਿਹੇ ਲੋਕ ਆ, ਕੀ ਕੰਮਕਾਰ ਹੈ, ਕੀ ਹਿਸਾਬ ਕਿਤਾਬ ਹੈ ਸਾਰਾ। ਉਹ ਸਾਹਮਣੇ ਵੀ ਪਿੰਡ ਦਿਸਦਾ ਇੱਧਰਲੇ ਪਾਸੇ, ਪਰ ਆਪਾਂ ਇੱਧਰ ਨੂੰ ਐਂ ਮੁੜ ਕੇ ਜਾਵਾਂਗੇ। ਜੇ ਸੜਕ ਪਿੰਡ ਅੰਨੀ ਦੀ ਗਈ ਤਾਂ ਆਪਾਂ ਪਿੰਡ 'ਚ ਜ਼ਰੂਰ ਜਾਵਾਂਗੇ, ਫਿਰ ਦੇਖਦੇ ਹਾਂ ਪਿੰਡ ਕਿਹੋ ਜਿਹਾ। ਚੱਲੀਏ ਸਰ?
ਚਲੋ ਸਰ।
ਠੀਕ ਆ ਸਰ। ਇਹ ਸਰ ਵੀ ਸੜਕ ਜਦੋਂ ਦੂਰੋਂ ਦਿਸ ਜਾਂਦੀ ਨਾ ਇਹਨਾਂ ਨੂੰ, ਕਾਲੀ ਕਾਲੀ ਚਾਅ ਚੜ੍ਹ ਜਾਂਦਾ, ਪਰ ਅੱਗੇ ਜਦੋਂ ਰੇਤਾ ਜਿਹਾ ਉੱਡਦਾ ਦਿਸਦਾ ਇਹਨਾਂ ਨੂੰ, ਉਹ ਤੋਂ ਬਾਅਦ ਹੋਰੂ ਜੇ ਮੂੰਹ ਕਰ ਲੈਂਦੇ ਆ।
ਤਿਲ ਮਿਲਾ ਜਾਂਦੇ, ਤਿਲ ਮਿਲਾ ਜਾਂਦੇ ਆ। ਚਲਾਉਣਾ ਬਹੁਤ ਔਖਾ ਬਾਈ, ਐ ਮੋਢੇ ਰਹਿ ਜਾਂਦੇ ਆ।
ਚਲੋ ਜੀ, ਸਹੀ ਹੈ, ਸਹੀ ਹੈ। ਚਲੋ ਜੀ।
ਹਾਂ, ਮਾੜਾ ਜਿਹਾ। Coming by hitchhiking?
No, uh, yeah, hitchhiking, yeah.
Hitchhiking ਹੈ ਨਾ। Hello.
Yeah, hitchhiking.
Hello.
So, uh, we're from in Punjab.
Biggest town Bathinda, but my native town is Muktsar, small town near near Bathinda.
India. Nice, nice.
We both are friends.
I met uh, two weeks ago a family from uh, Punjab, from Amritsar.
Okay. Okay, you visited?
ਅੱਛਾ ਅੱਛਾ,
Uh, no, I haven't been yet, but I want to go. They showed us a bit the place around.
Sure, most welcome.
Yeah, we will, we will get there.
Try sometime.
We will get.
okay, good luck,
Yeah, thank you very much.
thank you. ਪਿਛਲੀ ਵੀਡੀਓ 'ਚ ਦਿਸਦਾ ਇਜ਼ਰਾਈਲੀ ਜੋੜਾ ਹਿੱਚ ਹਾਈਕਿੰਗ ਤੇ ਨਿਕਲਿਆ ਹੋਇਆ ਸੀਗਾ, ਉਹ ਆਪਾਂ ਨੂੰ ਪਿੱਛੇ ਮਿਲਿਆ ਸੀ ਫੋਕਸਰ ਪਿੰਡ ਵਾਲੇ ਰਾਹ ਤੇ। ਜਦੋਂ ਆਪਾਂ ਪਿੰਡ ਨੂੰ ਮੁੜਦੇ ਆਂ, ਉਹ ਪਿੰਡ ਦੇਖਣ ਵਾਸਤੇ ਉੱਥੇ ਟਰੱਕ 'ਚ ਉਤਰੇ ਸੀ। ਹਿੱਚ ਹਾਈਕਿੰਗ ਬਸ ਐਂ ਹੁੰਦਾ, ਲਿਫਟਾਂ ਲੈ ਲੈ ਕੇ ਅੱਗੇ ਬੰਦਾ ਘੁੰਮਦਾ ਫਿਰਦਾ। ਅੰਗਰੇਜ਼ ਇਹ ਚੀਜ਼ਾਂ ਜ਼ਿਆਦਾ ਕਰਦੇ ਆ। ਆਪਾਂ ਜਾ ਰਹੇ ਹਾਂ ਇੱਧਰ ਨੂੰ। ਕਿਹੜਾ ਪਿੰਡ ਆਊਗਾ?
Single top link.
Single ਲਿੰਕਸ਼ਡ, ਲਿੰਕਸ਼ਡ ਆਊਗਾ ਪਿੰਡ। ਉੱਥੇ ਜਾ ਕੇ ਦੇਖਦੇ ਹਾਂ ਕਿਹੋ ਜਿਹਾ ਮਾਹੌਲ ਹੈ ਰਹਿਣ ਰੂਹਣ ਵਾਲਾ। ਪਹਿਲਾਂ ਤਾਂ ਅਸੀਂ ਸੋਚ ਰਹੇ ਸੀਗੇ ਚੱਲ ਟਾਈਮ ਨਾਲ ਟੈਂਟ ਲਾ ਕੇ ਲੀੜਾ ਕੱਪੜਾ ਮਾੜਾ ਜਿਹਾ ਧੋ ਲਾਂਗੇ ਕਿਸੇ ਦਰਿਆ ਕਿਨਾਰੇ ਬੈਠ ਕੇ, ਪਰ ਉਹ ਜਿਹਾ ਮਾਹੌਲ ਲੱਗਦਾ ਨਹੀਂ, ਬੱਦਲਾਂ ਨੇ ਮਾਹੌਲ ਬਦਲਤਾ। ਤੇ ਹੁਣ ਆਪਾਂ ਦੇਖਦੇ ਹਾਂ ਕਿੱਥੋਂ ਤੱਕ ਜਾਂਦੇ ਹਾਂ, ਟੈਂਟ ਕੱਢ ਕੇ ਸੌਵਾਂਗੇ। ਖਾਣ ਪੀਣ ਦਾ ਮਾਹੌਲ ਪਤਾ ਨਹੀਂ ਕਿਹੋ ਜਿਹਾ ਹੋਊਗਾ ਅੱਗੇ, ਕਿਉਂਕਿ ਇਹੋ ਜਿਹੇ ਪਹਾੜਾਂ 'ਚ ਰਹਿਣ ਸਹਿਣ ਤੇ ਵਸੋਂ ਘੱਟ ਹੀ ਹੈ।
ਪਿਛਲੇ ਮੋੜ ਤੇ ਮਿਲਿਆ ਸੀ ਆਪਾਂ ਨੂੰ ਇੱਕ ਪੰਜਾਬੀ ਭਰਾ, ਪਠਾਨਕੋਟ ਏਰੀਆ ਦਾ ਸੀਗਾ। ਸ਼ੁਰੂ ਸ਼ੁਰੂ 'ਚ ਜਦੋਂ ਆਪਾਂ ਪਠਾਨਕੋਟ ਤੋਂ ਤੁਰੇ ਸੀ, ਬਾਈ ਯੁੱਧਵੀਰ ਹੋਣਾ ਕੋਲੇ ਰਹੇ ਸੀ ਤੇ ਉਹਨਾਂ ਦੇ ਪਿੰਡ ਤੋਂ ਨਾਲ ਲੱਗਦੇ ਪਿੰਡ ਦਾ ਹੀ ਸੀਗਾ ਬਾਈ ਉਹ। ਉਹਨਾਂ ਨੂੰ ਜਾਣਦਾ ਵੀ ਸੀ, ਆਪਾਂ ਉਹਨਾਂ ਨਾਲ ਜ਼ਿਕਰ ਵੀ ਕਰਿਆ ਸੀ। ਕਹਿੰਦਾ ਬਾਈ ਵਰਗਿਆਂ ਨੂੰ ਚੰਗੀ ਤਰ੍ਹਾਂ ਮੈਂ ਜਾਣਦਾ। ਇੱਥੇ ਉਹ ਜੇਸੀਬੀ ਚਲਾਉਣ ਦਾ ਕੰਮ ਕਰਦਾ ਬਾਈ। ਤੇ ਜਦੋਂ ਅਸੀਂ ਰਾਹ ਪੁੱਛਣ ਲੱਗੇ ਸਾਹਮਣੇ, ਉਹਨੇ ਦੂਰੋਂ ਹੀ ਆਵਾਜ਼ ਮਾਰ ਲਈ, ਕਹਿੰਦਾ ਬਾਈ ਸਿੱਧਾ ਹੀ ਜਾਂਦਾ ਰਾਹ। ਪੰਜਾਬੀ ਨੂੰ ਪੰਜਾਬੀ ਦੀ ਬੋਲੀ ਸੁਣ ਕੇ ਇੱਕ ਵਾਰੀ ਐਂ ਹੁੰਦਾ ਹੀ ਹੈ, ਦੂਰੋਂ ਉੱਠ ਕੇ ਝਾਕਿਆ ਸਾਡੇ ਨਹੀਂ ਸਾਨੂੰ, ਆਉਂਦਾ ਬਾਈ ਆ ਜਾਓ ਚਾਹ ਪਾਣੀ ਪੀ ਕੇ। ਚਾਹ ਪਾਣੀ ਆਪਾਂ ਪਿੱਛੇ ਤੋਂ ਬਾਈ ਤੋਂ ਪੀ ਕੇ ਆਏ ਆਂ, ਗੱਲਾਂ ਬਾਤਾਂ ਵੀ ਕਰੀਆਂ ਉਹਦੇ ਨਾਲ। ਤੇ ਹੁਣ ਆਪਾਂ ਚੱਲਾਂਗੇ ਅੱਗੇ। ਸਰ ਹੁਣਾਂ ਨੇ ਕਰ ਲਿਆ ਮੋਟਰਸਾਈਕਲ ਸਟਾਰਟ ਤੇ ਆਪਾਂ ਜਾਂਦੇ ਹਾਂ ਅੱਗੇ ਮੋਟਰਸਾਈਕਲ ਦੇ ਪਵਾਉਂਦੇ ਚੜ੍ਹਾਈਆਂ ਵੱਲ ਨੂੰ ਡਾਟ। ਪਿੱਛੇ ਸਿਰਸਲਾ ਟੌਪ ਤੋਂ ਅੱਗੇ ਆ ਕੇ ਆਪਾਂ ਨੂੰ ਆਹ ਪਾਸ ਪੈਂਦਾ ਹੈ। ਇੱਥੇ ਵਾਹਵਾ ਫਰਾਟੇਦਾਰ ਹਵਾ ਵਗੀ ਜਾਂਦੀ ਹੈ। ਬੁੱਧ ਧਰਮ ਦੇ ਝੂਲਦੇ ਨਿਸ਼ਾਨ ਤੇ ਇੱਥੇ ਖੜੇ ਆਹ ਫੋਰਨਰ। ਇਹ ਫੋਰਨ ਤੋਂ ਆਉਂਦੇ ਨੇ ਲੋਕ, ਬਾਹਰਲੇ ਦੇਸ਼ਾਂ ਤੋਂ ਆ ਕੇ, ਕੋਈ ਇਜ਼ਰਾਈਲ ਤੋਂ, ਕੋਈ ਜਾਪਾਨ ਤੋਂ, ਕੋਈ ਜਰਮਨੀ ਤੋਂ, ਕਿਤੋਂ ਆ ਕੇ ਇੱਥੇ ਬਾਈਕ ਆਪਦੇ ਕਿਰਾਏ ਤੇ ਲੈ ਲੈਂਦੇ ਆ। ਕਿਰਾਏ ਤੇ ਲੈ ਕੇ ਇੱਧਰ ਫਿਰ ਘੁੰਮਦੇ ਆ। ਇਹ ਜਾਂਸਕਰ ਵੈਲੀ ਜ਼ਿਆਦਾ ਘੁੰਮਦੇ ਆ ਲੋਕ, ਲੇਹ ਲੂ ਵਾਲੇ ਪਾਸੇ ਵੀ ਜਾਂਦੇ ਊਂ ਖੈਰ, ਪਰ ਇਹ ਜਾਂਸਕਰ ਵੈਲੀ ਜ਼ਿਆਦਾ ਦੇਖਣ ਆਉਂਦੇ ਕਿਉਂਕਿ ਇਹ ਇਲਾਕਾ ਵਧੀਆ ਜਾਂਸਕਰ ਵੈਲੀ ਦਾ ਦੇਖਣ ਵਾਲਾ ਇਲਾਕਾ ਹੈ। ਪਿਛਲੇ ਪਾਸਿਓਂ ਸਿੰਗੇਲਾ ਪਾਸ ਤੋਂ ਆਹ ਖਰਾਬ ਰਾਹਾਂ ਤੋਂ ਹੁੰਦੇ ਹੁੰਦੇ ਆਪਾਂ ਬੱਦਲਾਂ ਨਾਲ ਗੱਲਾਂ ਕਰਦੇ ਉੱਚੇ ਉੱਚੇ ਪਹਾੜਾਂ ਤੇ ਰਿਸਕੀ ਰਾਹਾਂ ਤੇ ਮੋਟਰਸਾਈਕਲ ਚਲਾਉਂਦੇ ਆਪਾਂ ਪਹੁੰਚ ਗਏ ਇੱਧਰਲੇ ਪਾਸੇ ਪਿੰਡ। ਕਿਹੜਾ ਪਿੰਡ ਆ ਇਹ?
ਇਹ ਹੈਗਾ ਜੀ ਲਿੰਗਸ਼ੇਡ।
ਲਿੰਗਸ਼ੜ। ਲਿੰਗਸ਼ੜ ਪਿੰਡ ਆ ਇਹ ਸਾਹਮਣੇ ਜਿਹੜਾ ਫਰੇਮ 'ਚ ਦਿਸੀ ਜਾਂਦਾ। ਉਹ ਸਾਹਮਣੇ ਦਿਸਦੀ ਮਹਾਤਮਾ ਬੁੱਧ ਦੀ ਪ੍ਰਤਿਮਾ, ਉਹਦੇ ਕੋਲ ਦੀ ਆਪਾਂ ਦੇ ਲੰਘਾਂਗੇ। ਉੱਥੇ ਕੋਲੇ ਗੇਟ ਬਣਿਆ, ਉਹ ਗੇਟ ਪਾਰ ਕਰਕੇ ਆਪਾਂ ਪਿੰਡ ਵੱਲ ਨੂੰ ਜਾਂਦੇ ਹਾਂ। ਉੱਥੇ ਜਾ ਕੇ ਟਿਕਾਣਾ ਕਰਾਂਗੇ। ਬੂਟ ਬਾਟ ਪਿੱਛੇ ਪਾਣੀ ਨਾਲ ਗਿੱਲੇ ਹੋ ਗਏ ਸੀ, ਉਹ ਜਾ ਕੇ ਸੁਕਾ ਲਾਂਗੇ ਨਾਲੇ ਤਾਂ, ਨਾਲੇ ਹੋਰ ਆਪਦਾ ਥਾਂ ਟਿਕਾਣਾ ਭਾਲ ਕੇ ਜੇ ਲੋਟ ਲੱਗਿਆ ਤਾਂ ਉੱਥੇ ਟੈਂਟ ਹੀ ਲਾਵਾਂਗੇ ਸੌ ਪਰਸੈਂਟ ਤਾਂ, ਜੇ ਨਾ ਲੱਗਦਾ ਹੋਇਆ ਟੈਂਟ ਤਾਂ ਫਿਰ ਆਪਦਾ ਹੋਮ ਸਟੇ ਵਗੈਰਾ ਮਿਲਦਾ ਹੋਇਆ ਤਾਂ ਉਹ ਲੈ ਲਾਂਗੇ। ਸੌ ਪਰਸੈਂਟ ਟੈਂਟ ਹੀ ਲੱਗ ਜੂਗਾ ਉੱਥੇ, ਬਾਕੀ ਜਾ ਕੇ ਦੇਖਦੇ ਹਾਂ ਆਪਾਂ। ਪਿਛਲੇ ਦਰਿਆ ਨੂੰ ਪਾਰ ਕਰਦੇ ਕਰਦੇ ਇੰਨਾ ਸਾਹਮਣੇ ਵਾਲੇ ਪਹਾੜਾਂ ਵਿੱਚ ਦੀ ਹੁੰਦੇ ਹੁੰਦੇ ਆਪਾਂ ਪਹੁੰਚ ਗਏ ਪਿੰਡ ਲਿੰਗਸ਼ੜ। ਲਿੰਗਸ਼ੜ ਬੁੱਧ ਧਰਮ ਨੂੰ ਮੰਨਣ ਵਾਲਿਆਂ ਦਾ ਪਿੰਡ ਹੈ। ਬੁੱਧ ਧਰਮ ਨੂੰ ਇਹ ਮੰਨਦੇ ਆ। ਪਿੱਛੇ ਗੇਟ ਤੇ ਬੋਧੀ ਮਿਨਿਸਟਰੀ ਵੀ ਬਣੀ ਹੋਈ ਹੈ ਇੱਕ, ਤੇ ਬੁੱਧ ਧਰਮ ਦੀ ਮੂਰਤੀ ਵੀ ਬਣੀ ਹੋਈ ਹੈ। ਆਪਾਂ ਉਹ ਤੜਕੇ ਦੇਖਾਂਗੇ ਕਿ ਆਪਾਂ ਵਾਹਵਾ ਟਾਈਮ ਹੋ ਗਿਆ ਸੀ ਤੁਰੇ ਫਿਰਦਿਆਂ ਨੂੰ, ਰਾਹ ਥੋੜ੍ਹਾ ਜਿਹਾ ਖਰਾਬ ਸੀ, ਥੱਕ ਥੁੱਕ ਜੇ ਗਏ ਸੀ ਤੇ ਆ ਕੇ ਟੈਂਟ ਆਪਾਂ ਲਾ ਲਿਆ ਇੱਥੇ ਕੇਰਾਂ। ਤੇ ਕੇਰਾਂ ਆਪਾਂ ਉਹ ਤੜਕੇ ਜਾਂਦੇ ਦੇਖਾਂਗੇ, ਆਪਾਂ ਉਧਰ ਨੂੰ ਹੀ ਜਾਣਾ। ਆਹ ਬਾਈ ਦਾ ਇੱਥੇ ਹੋਮ ਸਟੇ ਬਣਿਆ ਹੋਇਆ ਸੀਗਾ ਸੜਕ ਤੋਂ ਉਤਰਨ ਸਾਰ ਹੀ ਥੱਲੇ। ਤੇ ਇਹ ਬਾਈ ਕਹਿੰਦਾ ਮੈਂ ਚਾਹ ਪਾਣੀ ਬਣਾ ਦਿੰਦਾ, ਟੈਂਟ ਇਹ ਕਹਿੰਦਾ ਤੁਸੀਂ ਆਪਦਾ ਲਾ ਲਓ। ਟੈਂਟ ਆਪਾਂ ਇਹਦੇ ਕੋਲੇ ਆਹ ਘਰ ਕੋਲੇ ਲਾ ਲਿਆ ਇੱਥੇ ਹੀ, ਸਾਹਮਣੇ ਆਹ ਬਾਈ ਦਾ ਘਰ ਹੈ ਇੱਧਰਲੇ ਪਾਸੇ, ਇੱਥੇ ਆਪਾਂ ਟੈਂਟ ਲਾ ਲਿਆ। ਤੇ ਆਹ ਸਾਹਮਣੇ ਇਹਨਾਂ ਦੀ ਫਸਲਵਾੜੀ ਇਹ ਆਪਦੀ ਵੱਢੀ ਜਾਂਦੇ ਆ। ਸੋਹਣਾ ਪਿੰਡ ਹੈ ਇਹ ਲਿੰਗਸ਼ੜ। ਦੂਰ ਦੂਰ ਘਰ ਹੈ, ਜਿਵੇਂ ਇੱਕ ਇੱਥੇ ਆ ਗਿਆ, ਹੋਰ ਉੱਪਰ ਦਿਸੀ ਜਾਂਦਾ, ਫਿਰ ਇੱਧਰ ਦਿਸੀ ਜਾਂਦਾ, ਫਿਰ ਉਦੋਂ ਉੱਪਰ ਦਿਸੀ ਜਾਂਦਾ। ਬਾਈ ਦੱਸਦਾ ਸੀ, ਕਹਿੰਦਾ ਸੱਤਰ ਪਝੱਤਰ ਘਰ ਹੈਗੇ ਆ ਤਕਰੀਬਨ ਇੱਥੇ। ਤੇ ਕਦੋਂ ਕੁ ਦਾ ਪਿੰਡ ਵਸਿਆ ਮੈਂ ਇਹ ਵੀ ਪੁੱਛਿਆ ਸੀ ਬਾਈ ਤੋਂ, ਕਹਿੰਦਾ ਉਹ ਹਜੇ ਮੈਨੂੰ ਪਤਾ ਨਹੀਂ, ਤਕਰੀਬਨ ਹਜ਼ਾਰ ਸਾਲ ਪੁਰਾਣਾ ਦੱਸਦਾ ਸੀ ਬਾਈ, ਕਹਿੰਦਾ ਹਜ਼ਾਰ ਸਾਲ ਪੁਰਾਣਾ ਹੈ, ਬਾਕੀ ਪਤਾ ਨਹੀਂ ਸੀ ਬਾਈ ਨੂੰ। ਬਾਈ ਕਹਿੰਦਾ ਪਤਾ ਨਹੀਂ ਬਾਕੀ ਇੰਨਾ ਪੁਰਾਣਾ ਦੱਸਦੇ ਆ। ਕਹਿੰਦਾ ਉਹ ਮਿਨਿਸਟਰੀ ਵੀ ਪੁਰਾਣੀ ਹੋਊਗੀ, ਆਪਾਂ ਉਹ ਦੇਖਦੇ ਹਾਂ, ਜੇ ਤੜਕੇ ਸਬੱਬ ਬਣਿਆ ਤਾਂ ਆਪਾਂ ਤੜਕੇ ਦੇਖ ਲਾਂਗੇ, ਜੇ ਅੱਗੇ ਜਾ ਕੇ ਦੇਖਣੀ ਹੋਈ ਤਾਂ ਆਪਾਂ ਨੂੰ ਅੱਗੇ ਵੀ ਮਿਲ ਜਾਣਗੀਆਂ। ਪਰ ਜੌਆਂ ਦੀ ਫਸਲ ਹੁਣ ਵੱਢ ਵੁੱਢ ਕੇ ਸਾਂਭ ਲੈਣਗੇ।
ਸਿਆਲਾਂ ਦੇ ਵਿੱਚ ਇਹ ਫਸਲ ਸਾਂਭ ਕੇ ਰੱਖ ਲੈਂਦੇ ਆ ਆਪਦੀ, ਇਹ ਤੋਂ ਬਾਅਦ ਠੰਡ ਉਤਰ ਆਉਂਦੀ ਹੈ। ਜੌਂ ਬੀਜੇ ਹੋਏ ਇਹਨਾਂ ਨੇ ਆਪਣੇ ਕੋਲੇ, ਜਿੱਥੇ ਆਪਾਂ ਟੈਂਟ ਲਾਇਆ ਹੋਇਆ। ਤਕਰੀਬਨ ਸਾਰੇ ਪਾਸੇ ਜੌਂਆਂ ਦੀ ਖੇਤੀ ਹੋਈ ਹੈ ਤੇ ਹੋਰ ਰੋਟੀ ਟੁੱਕ, ਚਾਹ ਪਾਣੀ ਵਾਲਾ ਤਕਰੀਬਨ ਸਮਾਨ ਸੱਲਾ ਇਹਨਾਂ ਕੋਲੇ ਪਹੁੰਚ ਜਾਂਦਾ ਹੁੰਦਾ। ਬਾਕੀ ਤਾਂ ਜਿਹੜਾ ਹੋਰ ਚੀਜ਼ ਆ ਗਈ, ਜਿਵੇਂ ਹੋਰ ਬਾਹਰੇ ਲੋਕਾਂ ਨਾਲ ਇਹਨਾਂ ਦਾ ਬਾਹਲਾ ਵਾਹ ਵਾਸਤਾ ਹੈ ਨਹੀਂਗਾ। ਕਦੇ ਜਾਂਦੇ ਹੋਣੇ, ਕੀ ਆਖਣਾ, ਕਦੇ ਕਿਸੇ ਦਾ ਐਵੇਂ ਜਾਂਦੇ ਹੋਣੇ ਆਪਦਾ ਸਮਾਨ ਸੰਦਾ ਬਾਹਰ ਲੈਣ ਸ਼ਹਿਰ ਸ਼ੁਰੂ ਕਿਸੇ ਪਾਸੇ, ਨਹੀਂ ਆਪਦਾ ਇਹ ਇੱਥੇ ਹੀ ਇਹਨਾਂ ਪਹਾੜਾਂ ਦੇ ਵਿੱਚ ਹੀ ਆਪਦਾ ਗੁਜ਼ਾਰਾ ਕਰੀ ਜਾਂਦੇ ਆ। ਸਾਹਮਣੇ ਦਿਸਦੇ ਆ ਪਹਾੜ, ਐਡੇ ਐਡੇ ਪਹਾੜਾਂ ਦੇ ਵਿੱਚ ਘਿਰਿਆ ਹੋਇਆ ਇਹ ਪਿੰਡ ਹੈ। ਇਹ ਪਿੰਡ ਦਾ ਬਹੁਤ ਘੱਟ ਲੋਕਾਂ ਨੂੰ ਪਤਾ ਹੈ, ਕਿਉਂਕਿ ਇਹ ਹੈ ਹੀ ਇਹੋ ਜਿਹੀ ਥਾਂ ਤੇ, ਆਸੇ-ਪਾਸੇ ਵੱਡੇ ਵੱਡੇ ਪਹਾੜ, ਨਾ ਬੰਦਾ ਦਿਸਦਾ ਨਾ ਕੋਈ ਇੱਥੇ ਜਾਨਵਰ ਦਿਸਦਾ, ਇਕੱਲੇ ਪਹਾੜ ਹੀ ਆ ਦੂਰ ਦੂਰ ਤੱਕ। ਇਹਨਾਂ ਪਹਾੜਾਂ ਦੀਆਂ ਜਮਾਂ ਜੜ੍ਹਾਂ ਦੇ ਵਿੱਚ ਬਣਿਆ ਹੋਇਆ ਇਹ ਪਿੰਡ ਹੈ। ਤੇ ਆਹ ਪਿੰਡ ਦਾ ਹੈਗਾ ਸਾਹਮਣੇ ਸਕੂਲ। ਸਕੂਲ 'ਚ ਬੱਚੇ ਨਿਆਣੇ ਪੜ੍ਹਦੇ ਹੋਣਗੇ, ਉਹ ਤੜਕੇ ਆਪਾਂ ਚਹਿਲ ਪਹਿਲ ਦੇਖ ਲਾਂਗੇ ਕਿਹੋ ਜਿਹੀ ਹੈ। ਤੇ ਸੋਹਣਾ ਪਿੰਡ ਹੈ ਲਿੰਗਸ਼ੇਡ। ਇੱਥੇ ਆਪਾਂ ਅੱਜ ਦਾ ਟਿਕਾਣਾ ਕਰ ਲਿਆ। ਬਾਈ ਹੁਣ ਚਾਹ ਪਾਣੀ ਬਣਾਉਣ ਗਿਆ, ਚਾਹ ਪਾਣੀ ਬਾਈ ਤੋਂ ਪੀਂਦੇ ਆ, ਫੇਰ ਇੱਥੇ ਮਾੜਾ ਮੋਟਾ ਗੇੜਾ ਦੇ ਕੇ ਤੇ ਇੱਥੇ ਲੇਟੇ ਵੇਟੇ ਕਰ ਲਾਂਗੇ ਆਪਾਂ। ਪਿੰਡ ਇਹ ਬਹੁਤ ਸੋਹਣਾ ਹੈ, ਜੇ ਧੁੱਪ ਨਿਕਲੀ ਹੁੰਦੀ ਨਾ ਫਿਰ ਬਾਹਲਾ ਸੋਹਣਾ ਦਿਸਣਾ ਸੀਗਾ ਫਰੇਮ 'ਚ, ਹੁਣ ਬੱਦਲਵਾਈ ਕਰਕੇ ਧੁੰਦਲਾ ਜਿਹਾ ਦਿਸਦਾ। ਚੱਲ ਫਿਰ ਵੀ ਆਪਾਂ ਤੜਕੇ ਦੇਖਾਂਗੇ, ਜਿੰਨਾ ਕੁ ਆਪਾਂ ਨੂੰ ਸਬੱਬ ਬਣਿਆ ਜਾਂ ਮੌਕਾ ਦਿੱਤਾ, ਮੌਸਮ ਨੇ ਸਾਥ ਦਿੱਤਾ, ਤਾਂ ਆਪਾਂ ਦੇਖਾਂਗੇ ਇਹ ਚੀਜ਼ ਨੂੰ ਦੁਬਾਰਾ। ਉਹ ਸਾਹਮਣੇ ਘਰਾਂ ਨੂੰ ਚੱਲ ਜਾਣ ਦਾ ਨਹੀਂ ਬਣਨਾ ਉਧਰਲੇ ਪਾਸੇ ਦਾ ਸਬੱਬ, ਕਿਉਂਕਿ ਦੂਰ ਵਾਹਵਾ ਉਹ, ਤੇ ਆਪਾਂ ਮਨਿਸਟਰੀ ਜ਼ਰੂਰ ਵੇਖਾਂਗੇ ਤੜਕੇ ਵਾਪਸੀ ਵੇਲੇ ਇੱਧਰ ਨੂੰ। ਬਾਈ ਚਾਹ ਦੇ ਗਿਆ, ਖੁੱਲ੍ਹੀ ਚਾਹ ਦੇ ਗਿਆ ਬਾਈ, ਕਹਿੰਦਾ ਪੀ ਲਓ ਜਿੰਨੀ ਮਰਜ਼ੀ ਆ, ਥਰਮੋਸ ਫੜਾ ਗਿਆ। ਤੇ ਸਾਹਮਣੇ ਲੱਗਿਆ ਆਪਣਾ ਟੈਂਟ, ਪਿੱਛੇ ਬਾਈ ਦਾ ਘਰ। ਲੱਕੜ ਬਾਲਣ ਬਾਈ ਹੋਰੇ ਆਪਦਾ ਛੱਤਾਂ ਤੇ ਸਾਂਭੀ ਬੈਠੇ ਆ, ਘਰਾਂ ਨੂੰ ਲਾ ਕੇ ਬਾਹਰ ਜਿੰਦੇ ਕੁੰਡੇ ਆਪਦਾ ਉਧਰ ਨੂੰ ਜਾ ਵੜਦੇ ਖੇਤੀ ਵਾਲੇ ਪਾਸੇ, ਤੇ ਆਪਦਾ ਬਾਲਣ ਇਹ ਸਿਆਲ ਵਾਸਤੇ ਸਾਂਭੀ ਬੈਠੇ। ਤਕਰੀਬਨ ਇੱਥੇ ਮੇਰੇ ਖਿਆਲ ਜਦੋਂ ਸਿਆਲ ਆਉਂਦਾ ਬਰਫ਼ ਬੁਰਫ ਜੰਮ ਜਾਂਦੀ ਹੈ, ਫਿਰ ਇਹਨਾਂ ਨੂੰ ਔਖਾ ਹੋ ਜਾਂਦਾ। ਪਹਿਲਾਂ ਸਾਂਭ ਕੇ ਰੱਖ ਲੈਂਦੇ ਆ, ਉਦੋਂ ਬਾਅਦ ਇਹ ਆਪਦਾ ਅੰਦਰ ਹੀ ਅੰਦਰ ਗੁਜ਼ਾਰਾ ਕਰੀ ਜਾਂਦੇ, ਬਾਹਰ ਅੰਦਰ ਇਹਨਾਂ ਤੋਂ ਜਾਇਆ ਨਹੀਂ ਜਾਂਦਾ ਠੰਡ 'ਚ ਵਿਚਾਰਿਆਂ ਤੋਂ। और कौन सी कौन कौन सी खेती करते हो यहाँ पे?
एक मूंगी है, मूंगी वो
ये पीस
पीस है, छोटे पीस है ना, मटर छोटे पीस।
और कौन कौन सी खेती होती है यहाँ पे?
यही है।
बस अकेले जाओ।
ये दूसरे बल्लू है ना, बल्लू रोटी बने वाला।
ठीक है।
एक दिन वो बने वाला है, सत्तू खाने वाला है।
ਠੀਕ ਹੈ। ਸੋਹਣਾ ਪਿੰਡ ਹੈ ਬਾਈ ਹੋਰਾਂ ਦੇ ਦੱਸਣ ਦੇ ਮੁਤਾਬਕ, ਰਹਿਣ ਸਹਿਣ ਵੀ ਸੋਹਣਾ ਹੈ। ਸਾਹਮਣੇ ਹਰਿਆਵਲ ਮਾਰਦੇ ਪਹਾੜਾਂ ਤੇ ਵਸੇ ਹੋਏ ਘਰ ਸੋਹਣੇ ਲੱਗਦੇ ਇੱਥੇ, ਕਿਉਂਕਿ ਆਸੇ-ਪਾਸੇ ਪਹਾੜ ਮਿੱਟੀ ਜਿਹੀ ਵਾਲੇ ਹੀ ਹੈ, ਕੱਕੇ ਜਿਹੇ ਰੇਤੇ ਦੇ। ਪਰ ਇਹਨਾਂ ਪਹਾੜਾਂ ਦੇ ਵਿੱਚ ਘਿਰਿਆ ਹੋਇਆ ਜਮਾਂ ਪਹਾੜਾਂ ਦੀਆਂ ਜੜ੍ਹਾਂ 'ਚ ਆ ਥੱਲੇ, ਦੂਰੋਂ ਦਿਸਦਾ ਨਹੀਂ, ਨਾ ਹੀ ਹਰੇਕ ਨੂੰ ਪਤਾ ਇੱਥੇ। ਟਾਵੇਂ ਟਾਵੇਂ ਟੂਰਿਸਟ ਹੀ ਆਉਂਦੇ, ਜ਼ਿਆਦਾਤਰ ਫੋਰਨਰ ਹੀ ਆਉਂਦੇ ਇੱਥੇ, ਪੰਜਾਬੀ ਪੰਜੂਬੀ ਜਾਂ ਹੋਰ ਸਟੇਟਾਂ ਦੇ ਘੱਟ ਆਉਂਦੇ ਆ। ਪਰ ਹੁਣ ਤਾਂ ਲੋਕਾਂ ਨੂੰ ਤਕਰੀਬਨ ਪਤਾ ਲੱਗਣ ਲੱਗ ਗਿਆ, ਪਹਿਲਾਂ ਪਤਾ ਨਹੀਂ ਸੀ। ਲੁਕਿਆ ਹੋਇਆ ਪਹਾੜਾਂ 'ਚ ਇਹ ਪਿੰਡ, ਜਮਾਂ ਥੱਲੇ ਪਹਾੜਾਂ ਦੀਆਂ ਵਾਦੀਆਂ ਦੇ ਵਿੱਚ ਵਸਿਆ ਹੋਇਆ ਪਿੰਡ ਲੰਗਸ਼ੇਡ।
ਇੱਥੇ ਇਹ ਬਾਈ ਹੋਰੇ ਆਪਦੀਆਂ ਬੱਕਰੀਆਂ ਬੁੱਕਰੀਆਂ ਜਾਂ ਹੋਰ ਵੀ ਨਿੱਕੇ ਮੋਟਾ ਜਾਨਵਰ ਪਾਲਦੇ, ਉਹ ਇੱਥੇ ਰੱਖ ਲੈਂਦੇ ਆ। ਇਹ ਐਂ ਜਾਲੀ ਜੀ ਬਣਾ ਕੇ ਛੋਟਾ ਜਿਹਾ ਐਂ ਪੱਥਰਾਂ ਦਾ ਤਖਤਾ ਜਿਹਾ ਲਾ ਲੈਂਦੇ ਆ ਮੂਹਰਲੇ ਪਾਸੇ ਤੇ ਇੱਥੇ ਵਾੜ ਦਿੰਦੇ ਆ ਆਪਦੇ ਜਾਨਵਰਾਂ ਨੂੰ। ਰੱਖੀ ਬੈਠਾ ਬਾਈ, ਛੋਟੀ ਜਿਹੀ ਭੇਡ ਜੀ ਫਿਰਦੀ ਇੱਕ ਨਿੱਕੀ ਜੀ, ਤੇ ਹੋਰ ਵੀ ਜਾਨਵਰ ਹੋਣਗੇ ਇੱਥੇ। ਇਹੋ ਜਿਹਾ ਥਾਂ ਬਣਾ ਕੇ ਇਹਨਾਂ ਨੂੰ ਇੱਥੇ ਰੱਖ ਲੈਂਦੇ ਆ ਇਹ। ਇਹਨਾਂ ਦਾ ਹੀ ਦੁੱਧ ਦੱਧ ਚੋ ਲੈਂਦੇ ਆ ਇਹ, ਕਿਉਂਕਿ ਹੋਰ ਤਾਂ ਇੱਥੇ ਕੋਈ ਸਾਧਨ ਹੈ ਨਹੀਂ ਦੁੱਧ ਬਾਅਦ ਵਾਲਾ, ਤੇ ਇਹਨਾਂ ਨੂੰ ਪਾਲ ਕੇ ਇਹਨਾਂ ਨਾਲ ਹੀ ਗੁਜ਼ਾਰਾ ਗੁਜ਼ੂਰਾ ਕਰੀ ਜਾਂਦੇ ਆ। ਇਹਨਾਂ ਦੀਆਂ ਫਸਲਾਂ ਦਾ ਹਿਸਾਬ ਕਿਤਾਬ ਵੀ ਤਕਰੀਬਨ ਆਪਣੇ ਵਾਂਗੂ ਹੁੰਦਾ, ਜਿਵੇਂ ਕੱਸੀ ਦੀਆਂ ਵਾਰੀਆਂ ਆਪਣੇ ਹੁੰਦੀਆਂ, ਇੰਨਾ ਕੁ ਟਾਈਮ ਉਹਨੇ ਛੱਡਣਾ, ਉਨਾ ਕੁ ਟਾਈਮ ਉਹਨੇ ਛੱਡਣਾ, ਉਵੇਂ ਇੱਥੇ ਵੀ ਆ ਖਾਲੀ ਜੀ ਵਗੀ ਜਾਂਦੀ ਹੈ। ਅੱਧਾ ਪਾਣੀ ਅੱਗੇ ਨੂੰ ਜਾਈ ਜਾਂਦਾ, ਅੱਧਾ ਇੱਧਰ ਨੂੰ ਜਾਈ ਜਾਂਦਾ। ਵਾਰੀ ਦੇ ਹਿਸਾਬ ਨਾਲ ਆਪਦਾ ਨੱਕਾ ਮੂੰਹਾਂ ਮੋੜ ਕੇ ਇਹ ਆਪਦੀ ਫਸਲਵਾੜੀ ਨੂੰ ਪਾਣੀ ਲਾ ਲੈਂਦੇ ਆ। ਘੱਟ ਹੀ ਲਾਉਣਾ ਪੈਂਦਾ ਹੋਊਗਾ ਵੈਸੇ ਤਾਂ, ਕਿਉਂਕਿ ਇੱਥੇ ਮੀਂਹ ਮੂੰਹ ਤਾਂ ਪੈਂਦੇ ਹੀ ਰਹਿੰਦੇ, ਮੌਸਮ ਵੀ ਤਕਰੀਬਨ ਠੀਕ ਹੀ ਹੁੰਦਾ। ਅੱਧਾ ਪਾਣੀ ਉੱਧਰ ਨੂੰ ਜਾਈ ਜਾਂਦਾ, ਸਾਹਮਣੇ ਹੋਰ ਕਿਸੇ ਦੇ ਖੇਤਾਂ ਵੱਲ ਜਾਂਦਾ ਹੋਣਾ ਜਾਂ ਕਿਸੇ ਹੋਰ ਪਰਪਸ ਵਾਸਤੇ ਅੱਗੇ ਤੁਰਿਆ ਜਾਂਦਾ ਹੋਊਗਾ ਪਾਣੀ। ਹੁੰਦਾ ਆਈ ਹੈ ਅੱਧ ਪਚੱਧ ਜਿਹਾ ਕਰਕੇ, ਜਿਵੇਂ ਆਪਣੇ ਵਾਰੀਆਂ ਹੁੰਦੀਆਂ। ਸਾਹਮਣੇ ਕਿੰਨੇ ਸੋਹਣੇ ਪਹਾੜ ਦਿਸਦੇ ਆ ਯਾਰ। ਸਰ ਸਮਾਧੀ ਚ ਲੀਨ ਹੋਏ ਬੈਠੇ ਐ ਇਹ, ਪਹਾੜਾਂ ਨਹੀਂ ਵੇਖ ਵੇਖ ਕੇ ਕਿਸੇ ਗੈਰ ਗੰਭੀਰ ਅਵਸਥਾ 'ਚ ਚਲੇ ਗਏ।
ਮੈਂ ਕਹਿ ਤਾ ਬਾਵੇ ਨੂੰ, ਮੈਂ ਕਿਹਾ ਤੂੰ ਮੋਟਰਸਾਈਕਲ ਲੈ ਜੀ ਤੇ ਮੈਂ ਤਾਂ ਯਾਰ ਸੱਤ ਅੱਠ ਦਿਨਾਂ ਬਾਅਦ ਹੀ ਆਉਂਗਾ ਹੁਣ।
ਠੀਕ ਹੈ, ਹਾਂ ਮੋਟਰਸਾਈਕਲ ਮੈਂ ਮੈਨੂੰ ਕਹਿੰਦਾ ਤੂੰ ਲੈ ਜੀ, ਤੇ ਘਰੇ ਜਾ ਕੇ ਮੋਟਰਸਾਈਕਲ ਲਾਊਂ ਕਿਹੜੇ ਲੋਟ, ਜਾਂ ਘਰ ਦੇ ਇਹਨਾਂ ਦੇ ਲਾਉਣ ਦੇਣਗੇ ਕਿ ਨਹੀਂ, ਉਹ ਬਾਅਦ ਦੀ ਗੱਲ ਹੈ। ਮੋਟਰਸਾਈਕਲ ਮੈਂ ਇੱਥੋਂ ਚੱਲ ਕੇ ਨਾ ਲੈ ਜਾਊਂਗਾ। ਸਰ ਸਮਾਧੀ 'ਚ ਬੈਠ ਗਏ, ਪਹਾੜਾਂ ਨਹੀਂ ਦੇਖ ਦੇਖ ਕੇ ਇਹਨਾਂ ਦੀ ਅਵਸਥਾ ਥੋੜ੍ਹੀ ਜਿਹੀ ਹੋਰ ਹੋ ਗਈ। ਸਾਹਮਣੇ ਦਿਸਦਾ ਆਪਣਾ ਟੈਂਟ। ਆਥਣ ਦਾ ਸਮਾਂ ਹੋ ਗਿਆ, ਬਾਈ ਵਰਗੇ ਰੋਟੀ ਟੁੱਕ ਪਿੱਛੇ ਕਰੀ ਜਾਂਦੇ ਆਪਦੇ ਘਰੇ, ਤੇ ਆਪਾਂ ਇੱਥੇ ਟਿਕਾਣਾ ਕਰਾਂਗੇ ਰੋਟੀ ਟੁੱਕ ਖਾ ਕੇ। ਫਿਰ ਕੱਲ੍ਹ ਨੂੰ ਮਿਲਾਂਗੇ ਨਵੇਂ ਥਾਂ ਤੇ, ਨਵੀਆਂ ਥਾਵਾਂ ਤੇ, ਨਵੇਂ ਨਵੇਂ ਰਾਹਾਂ ਤੇ। ਉਦੋਂ ਤੱਕ ਵਾਸਤੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।